ਸ਼ਹਾਮਣੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਨਿਕ ਕਮੇਟੀ ਵੱਲੋਂ ਜੋ ਨਿਯੁਕਤੀਆਂ ਕੀਤੀਆਂ ਗਈਆਂ ਜੋ ਤਾਸ ਨਵਤ ਗਿਆਨੀ ਸੁਲਤਾਨ ਸਿੰਘ ਜੀ ਹੋਰਾਂ ਨੂੰ ਅਖ ਸਾਹਿਬ ਦੀਆਂ ਬਾਤੋਂ ਸੇਵਾ ਮੁਕਤ ਕਰਿਆ ਗਿਆ ਔਰ ਜੋ ਸੱਚਖੰਡ ਸ਼ਹਿਰਮੰਦਰ ਸਾਹਿਬ ਜੀ ਦੀ ਤਾਸ ਦੀ ਆਰਗਾਨੀ ਸੁਲਤਾਨ ਸਿੰਘ ਜੀ ਬਤਾਲੀ ਦੀ ਸੇਵਾਸੀ ਉਹਨੂੰ ਬਹਾਲ ਰੱਖਿਆ ਗਿਆ ਉਹ ਸੇਵਾ ਨਿਰੰਤਰ ਰਹੀ ਇਸੀ ਫੈਸਲੇ ਕਰਦੇ ਸੀ ਤੇ ਹੋਣ ਵੈਸੇ ਜਿਹੜੀ ਹਰਮੰਦਰ ਸਾਹਿਬ ਦੀ ਸੇਵਾ ਹੈ ਉਹ ਕਰ ਰਹੇ ਹਾਂ ਜੋ ਸਵਾਲ ਤੁਸੀਂ ਮਰਗਾ ਦਾ ਸੰਬੰਧਿਤ ਕੀਤਾ ਹੈ ਬਹੁਤ ਸਾਰੇ ਟੈਲੀਫੋਨ ਦੇਸ਼ ਪ੍ਰਦੇਸ਼ ਤੋਂ ਮੈਸੇਜ ਸਾਨੂੰ ਪੁੱਛਿਆ ਕਿ ਸਵਾਲ ਪੁੱਛੇ ਗਏ ਪਰ ਫਿਰ ਵੀ ਮੈਂ ਇੱਕ ਵਾਰ ਇਹ ਗੱਲ ਜ਼ਰੂਰ ਕਹਿ ਦਿਆਂ ਕਿ ਮੈਂ ਵੀਡੀਆ ਵੀ ਕਿਸੇ ਵੀ ਐਸੀ ਗੱਲ ਦਾ ਜਵਾਬ ਨਹੀਂ ਦੇਣਾ ਕਿ ਜਿਸ ਤੇ ਜਵਾਬ ਦੇਣ ਦੇ ਨਾਲ ਕੈਸ਼ ਵਿੱਚ ਆ ਕੇ ਇਹ ਜਿਹੜੀ ਪਾਪਾ ਫੁੱਟਾ ਸਾਹਿਬ ਦੀ ਪਵਿੱਤਰ ਗੱਦੀ ਹੈ ਉਸ ਗੱਦੀ ਦੇ ਉੱਤੇ ਇੱਕ ਬੰਦੇ ਛੱਟੇ ਪਾਏ ਜਾਣ ਇਹ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੈ ਔਰ ਮੈਂ ਕੇਵਲ ਤੁਹਾਡੇ ਨਾਲ ਜਿਵੇਂ ਤੁਸੀਂ ਵੀ ਪੁੱਛਿਆ ਉਦੇਸ਼ਾ ਪਰਦੇਸਾ ਤੋਂ ਸਾਨੂੰ ਟੈਲੀਫੋਨ ਮੈਸੇਜ ਵੀ ਆਏ ਦੇਖੋ ਅੰਤਰ ਕਮੇਟੀ ਜਥੇਦਾਰ ਸਹਿਬਾਨ ਦੀ ਸਿੰਘ ਸਹਿਬਾਨ ਦੀ ਨਿਯੁਕਤੀ ਕਰਦੀ ਹੈ ਔਰ ਬੜੇ ਸਤਿਕਾਰ ਦੇ ਨਾਲ ਜੋ تاج ਪੂਜੇ ਕੀਤੀ ਜਾਂਦੀ ਹੈ ਅਖਬਾਰਾਂ ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਨੇ ਪੰਥੀਆਂ ਜਿਹੜੇ ਗੱਲ ਪੰਥੀਆਂ ਨੇ ਲਿਖ ਉਸ ਨੂੰ ਜਤਪੰਦੀਆਂ ਦੇ ਤਕਸਾਲਾਂ ਨੇ ਸੰਪਰਦਾਵਾਂ ਨੇ ਸੰਸਥਾਵਾਂ ਨੇ ਸੰਤ ਮਹਾਂਪੁਰਖ ਉਦਾਸੀ ਨਿਰਮਲੇ ਜਿੰਨੇ ਵੀ ਉਹਨਾਂ ਸਾਰਿਆਂ ਨੂੰ ਸੁਨੇਹੇ ਭੇਜੇ ਜਾਂਦੇ ਨੇ ਕਿ ਇਸ ਦਿਨ ਇਸ ਥਾਂ ਤੇ 8:00 ਵਜੇ ਜਿਹੜਾ تاج ਪੂਜੀ ਸਿੰਘ ਸਾਹਿਬ ਦੀ ਕੀਤੀ ਜਾਣੀ ਹੈ ਔਰ ਤੁਸੀਂ ਪਹੁੰਚ ਕਰਕੇ ਉਹਦੇ ਵਿੱਚ ਸਮੂਲਿਤ ਕਰੋ ਹਾਜ਼ਰੀ ਪਰ ਉਹ ਖ਼ਬਰਾਂ ਚ ਵੀ ਹੁੰਦਾ ਹੈ ਚਿੱਠੀਆਂ ਵੀ ਜਿਹੜੀਆਂ ਨੇ ਭੇਜੀਆਂ ਜਾਂਦੀਆਂ ਨੇ ਆ ਕਾਇਦਾ ਗੁਰੂ ਦੀ ਹਜ਼ੂਰੀ ਵਿੱਚ ਤਖਤ ਸਾਹਿਬ ਤੇ ਚਾਹੇ ਕਿਸਕਰ ਸਾਹਿਬ ਹੈ ਚਾਹੇ ਸ਼ੀਰ ਇਕਾਲ ਤਖਤ ਸਾਹਿਬ ਹੈ ਸਤਿਗੁਰਾਂ ਦਾ ਪ੍ਰਕਾਸ਼ ਹੁੰਦਾ ਹੈ ਔਰ ਕੀਰਤਨ ਹੁੰਦਾ ਹੈ ਗੁਰਮਤ ਸਮਾਗਮ ਹੁੰਦਾ ਹੈ ਉਹਦੇ ਬਾਅਦ ਉਸ ਪ੍ਰਤੀ ਕੁਝ ਸਖੀਰਾਂ ਜਿਹੜੀਆਂ ਨੇ ਉਸ ਰਸਮ ਬਾਰੇ ਮਾਈਕ ਤੇ ਸਪੀਕਰ ਤੇ ਬੋਲਦੀਆਂ ਵੀ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਕੁਮਨਾਮਾ ਹੁੰਦਾ ਹੈ ਕਿਹੜਾ ਪ੍ਰਸ਼ਾਦ ਈਟ ਦੇਗਾ ਉਹ ਪਾਈ ਜਾਂਦੀ ਹੈ ਔਰ ਜਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਤਾਜ ਪੁਸ਼ਤੀ ਦਾ ਸਮਾਗਮ ਹੁੰਦਾ ਹੈ ਉਦੋਂ ਹੈੱਡ ਗ੍ਰੰਥੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਸੀਲ ਨੂੰ ਖੋਲ੍ਹ ਕੇ ਤੇ ਉਹਨੂੰ ਜਥੇਦਾਰੀ ਦੇਣ ਦਾ ਜਿਹੜਾ ਐਲਾਨ ਹੈ ਉਹ ਬੋਲ ਕੇ ਮਾਈਕ ਦੇ ਉੱਤੇ ਬੋਲ ਕੇ ਕਰਦਾ ਸੰਗਤ ਜਕਾਰੇ ਛੜਦੀ ਹੈ ਔਰ ਜਿਹੜੀ ਉਸ ਜਥੇਦਾਰ ਸਾਹਿਬ ਨੇ ਵੀ ਪ੍ਰਵਾਨ ਕੀ ਹੈ ਉਹ ਦਿੱਤੀ ਜਾਂਦੀ ਹੈ ਸਭ ਤੋਂ ਪਹਿਲੀ ਦਸਤਾਰ ਹੈਡ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇਂਦਿਆ ਨੇ ਔਰ ਉਹਦੇ ਬਾਅਦ ਬਾਕੀ ਤਖਤ ਸਹਿਬਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਚੀਫ ਖਾਸ ਦਾ ਦੀਵਾਨ ਵੱਲੋਂ ਦਸਤਾਰ ਦਿੱਤੀ ਜਾਂਦੀ ਹੈ ਔਰ ਅਕਾਲੀ ਦਰ ਵੱਲੋਂ ਨਵਾਂ ਦਾ ਦਸਤਾਰ ਲੈ ਕੇ ਸਿੰਘ ਸਾਹਿਬਾਸਤੇ ਜਸਦਰ ਸਾਹਿਬਾਸਤੇ ਪਹੁੰਚਦਾ ਹੈ ਔਰ ਫਿਰ ਬਾਕੀ ਸੰਪਰਦਾਵਾਂ ਜਿੰਨਾਂ ਵਿੱਚ ਨਿਹੰਗ ਸਿੰਘ ਨੇ ਅਕਸਾਲਾ ਨੇ ਔਰ ਸਬਾ ਸੁਸਾਇਟੀਆਂ ਸਿੰਘ ਸੁਭਾਵਾਂ ਗੁਰਦੁਆਰਾ ਕਮੇਟੀਆਂ ਉਦਾਸੀ ਮਾਪੂਤ ਨਰਮਲੇ ਮਾਪੂਤ ਉਹ ਸਾਰੇ ਸਨਮਾਨ ਦੇ ਕੇ ਤੇ ਫਿਰ ਜਿਹੜੀ ਜ਼ਹਿਦਾਦਾਰ ਦੀ ਪਦਵੀ ਹੁੰਦੀ ਹੈ ਉਹਨੂੰ ਸੰਭਾਲਦੇ ਨੇ ਇਸੇ ਤਰ੍ਹਾਂ ਯਾਦ ਦੂਜੇ ਤਖਸ ਸਹਿਬਾਨ ਦੀ ਜਿਹੜੇ ਪੰਜਾਬ ਤਖਸ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਤੀਨ ਨੇ ਜਿਵੇਂ ਪਖਸ਼ੀ ਸ਼੍ਰੀ ਕੇਸ ਕਰਸਾਤਾ ਹੈ ਪਖਸ਼ੀ ਤਾਮਦਮਾ ਸਾਹਿਬ ਹੈ ਉਥੋਂ ਦੇ ਜ਼ਥੇਦਾਰ ਦੀ ਨਿਯੁਕਤੀ ਦਾ ਐਲਾਨ ਜ਼ਥੇਦਾਰ ਸ਼੍ਰੀ ਅਕਾਲ ਤਖਸ ਸਾਹਿਬ ਕਰਦਾ ਹੈ ਉਹ ਜਿਹੜਾ ਮਤਾ ਹੁੰਦਾ ਉਹਦੇ ਚਿੱਠੀ ਜਿਹੜੀ ਹੁੰਦੀ ਹੈ ਉਹ ਜਥੇਦਾਰ ਸ਼ਿਰੀ ਅਕਾਲਪੁਰ ਸਾਹਿਬ ਕੇਸਕਰ ਸਾਹਿਬ ਔਰ ਦਮਦਮਾ ਸਾਹਿਬ ਦੇ ਜਥੇਦਾਰ ਵੀ ਨਿਯੁਕਤੀ ਦਾ ਜਿਹੜਾ ਉਹ ਆਰਡਰ ਹੈ ਵੀਡੀਓ ਚਿੱਠੀ ਹੈ ਉਹ ਪੜ ਕੇ ਬਾਕਾਇਦਾ ਤੌਰ ਤੇ ਸੇਵਾ ਸੰਭਾਲਣ ਦਾ ਐਲਾਨ ਕੀਤਾ ਜਾਂਦਾ ਹੈ ਪਰ ਇਹ ਜੋ ਪਿਛਲੇ 2 ਦਿਨਾਂ ਵਿੱਚ ਵਾਪਰਿਆ ਹੈ ਦੇਖੋ ਸੇਵਾਵਾਂ ਮਿਲਣੀਆਂ ਜਾਂ ਸੇਵਾਵਾਂ ਵਾਪਸ ਲੈ ਲੈਣੀਆਂ ਇੱਕ ਵੱਖਰਾ ਵਿਸ਼ਾ ਪਰ ਮर्यादा ਦਾ ਬਹੁਤ ਵੱਡਾ ਜਿਹਾ ਕਾਹਨ ਸੀ ਉਹ ਇਹਨਾਂ ਨੂੰ ਨਿਯੁਕਤ ਨੂੰ ਲੈ ਕੇ ਤੇ ਗੁੱਸਾ ਗਿਆ ਚੋਰੀ ਸ਼ਿਪੇ ਨਿਯੁਕਤ ਕੀਤੀ ਗਈ ਚਲਦੇਖੰਡਪੁਰ ਸਾਹਿਬ ਦੇ ਪ੍ਰਵਾਹ ਵਿੱਚ ਮੈਨੇਜਰ ਨੇ ਔਰ ਸਖਤਰ ਨੇ ਸਿਰ ਤੇ ਦਸਤਾਰ ਰੱਖੀ ਬਾਕੀ ਸੋਪਾ ਪਾਇਆ ਔਰ ਬੇਨਾ ਗੁਰੂ ਸਾਹਿਬ ਦੇ ਪਰਦਾਸ਼ ਤੋਂ ਤਖਤ ਸਾਹਿਬ ਤੇ ਜਾ ਕੇ ਖਾਲੀ ਪਾਲਕੀ ਨੂੰ ਮੱਥਾ ਟੇਕਣਾ ਤਖਤ ਸਾਹਿਬ ਦੇ ਅੰਦਰ ਜਾ ਕੇ ਜਿੱਥੇ ਮੈਨੂੰ ਲੱਗਦਾ ਹੈ ਕਿ ਸਖਤਰ ਵੀ ਸੁਭਾਏ ਮਾਨ ਪਾਲੇ ਨਹੀਂ ਸੀ ਬੀਤੇ ਉੱਥੇ ਜਾ ਕੇ ਮੱਥਾ ਟੇਕਣਾ ਔਰ ਚੋਰੀ ਸ਼ਿਪੇ ਜਿਹੜਾ ਹੋਇਆ ਹੈ ਇਹ ਬਹੁਤ ਇਹ ਮਰਿਆਦਾ ਦੀ ਉਲੰਘਣਾ ਪਰ ਮਰਿਆਦਾ ਦਾ ਕਾਨੂੰਨ ਕੀਤਾ ਗਿਆ ਮੈਂ ਦਾਸ ਹੈਟ ਗ੍ਰੰਥੀ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਹੋਣ ਨਾਤੇ ਸੰਗਤ ਦੀ ਜਾਣਕਾਰੀ ਵਾਸਤੇ ਕੋਈ ਤੁਸੀਂ ਸਵਾਲ ਕੀਤਾ ਸਾਨੂੰ ਵੀ ਟੈਲੀਫੋਨ ਆਇਆ ਸੰਸਾ ਨੂੰ ਮੈਸੇਜ ਆਇਆ ਸੰਨ ਔਰ ਕੇਵਲ ਸੰਗਤ ਦੀ ਜਾਣਕਾਰੀ ਵਾਸਤੇ ਕਿ ਸੰਗਤ ਇਸ ਮਰਿਆਦਾ ਤੋਂ ਜਾਣੂ ਹੋਵੇ ਇਹ ਮਰਿਆਦਾ ਕੀ ਹੁੰਦੀ ਹੈ ਉਹ ਜਿਹੜੀ ਮਰਿਆਦਾ ਸੀ ਤੁਹਾਡੇ ਸਵਾਲ ਖੁਸ਼ਣ ਤੇ ਤੁਹਾਡੇ ਨਾਲ ਉਹ ਸਾਂਝੀ ਕੀਤੀ ਸੰਗਤ ਦੇ ਨਾਮ ਦਾ ਮੁੰਦੇ ਨਹੀਂ ਹੈਗੇ ਇਹਦੇ ਨਾਲ ਮੈਕਸਿਮਲ ਵੀ ਬੋਤ ਚਾਹੇ ਕਿਉਂ ਇਸੇ ਕਰਕੇ ਹੈ ਨਾ ਕਿ ਜਦੋਂ ਕੋਈ ਬੇਅਨਜ ਨੇ ਕੀਤੀ ਜਾਂਦੀ ਹੈ ਤਾਂ ਉਸ ਬੇਅਨਜ ਦੇ ਖਿਲਾਫ ਪੰਥ ਦੇ ਵਿੱਚ ਐਸਾ ਜਿਹੜਾ ਰੋਸ ਹੈ ਉਹ ਉੱਠਣਾ ਜਿਹੜਾ ਹੈ ਉਹ ਸੁਭਾਵਕ ਹੈ ਧੰਨਵਾਦ